आज 358th है उनका, 358वां आज उनका अवतार जो पुरब हम मना रहे हैं, है ना। 1666 में इनका अवतार हुआ गुरु गोबिंद सिंह महाराज का। और इतना ये पटना में देखो, इतनी देर के बाद इनके घर पे अवतार हुआ है। माता गुजरी जी और पिता इनके गुरु तेग बहादुर जी के घर पे बहुत सालों के बाद, मतलब बहुत वो अपना पाठ पूजा में रहते थे, अपना भक्ति में लीन रहते थे, आपको पता ही है। और बड़े सालों के बाद तो ये इनका जन्म हुआ, पटना में जन्म हुआ। तो अभी जैसे सुन रहे थे, तो जो यहाँ पे उनके उस तरफ पूरब की तरफ, क्यों पटना उस तरफ पूरब की तरफ प्रणाम करके उन्होंने कहा भी यहाँ एक अवतार पैदा हुआ है, जो जब ये आए हैं तो, क्योंकि इतनी जो पाठ पूजा में रचे हुए थे, भगवान की तरह हो गए थे गुरु तेग बहादुर जी महाराज, तो उनके घर पे तो कोई अवतार ही आना था, है ना। तो ये आए हैं, तो उन्होंने कैसा इतना सुंदर जीवन, इतना सुंदर बचपन, 9 साल की उम्र में जब वो ये आए कश्मीर से, पंडित परेशान हो गए भी गुरु तेग बहादुर जी के पास। तो पिताजी को थोड़ा विचलित देखा, तो गुरु जी ने पूछा, गुरु गोबिंद सिंह ने, पिताजी क्या बात, ये क्या चाहते हैं? उन्होंने कहा भी ये किसी का ये चाहते हैं भी इनको धर्म से मतलब के हटाया जा रहा है, इनका धर्म खराब किया जा रहा है। तो उस वक्त उन्होंने ये कहा कि पिताजी अगर वो किसी का ना देना, ये धरती माँ का जो है ना भार तभी कम होगा इसके ऊपर, जो कि हमें किसी को, बहुत बड़े संत को ये देना पड़ेगा, बलिदान देना पड़ेगा। और 9 बरस की उम्र में, हाँ जी,
ਮਹਾਂਪੁਰਸ਼ ਦਾ ਕੋਈ ਹੋਵੇ,
किसी महापुरुष का ਬਲੀਦਾਨ ਦੇਣਾ।
ਧਰਮ ਦੀ ਖਾਤਰ।
9 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਕਿਹਾ ਤਾਂ ਵੀ ਪਿਤਾ ਜੀ, ਤੁਹਾਡੇ ਤੋਂ ਵੱਡਾ ਸੰਤ ਕੌਣ ਹੋ ਸਕਦਾ?
ਤੁਹਾਡੇ ਤੋਂ ਵੱਡਾ ਧਰਮ ਕੌਣ, ਮਹਾਂਪੁਰਸ਼
9 ਸਾਲ, ਅਸੀਂ ਮਤਲਬ ਕਿ 100 ਸਾਲ ਦੇ ਹੋ ਜਾਈਏ ਤਾਂ ਵੀ ਅਸੀਂ ਕਹਾਂਗੇ ਵੀ ਪਿਤਾ ਜੀ ਦੀ ਹਮੇਸ਼ਾ ਲੋੜ ਹੈ। ਮਾਤਾ ਪਿਤਾ ਦੀ ਕਿਹਨੂੰ ਲੋੜ ਨਹੀਂ ਹੁੰਦੀ ਹਮੇਸ਼ਾ? ਤੇ ਅੱਜ ਫਿਰ ਉਹਨਾਂ ਨੇ ਕਹਿ ਦਿੱਤਾ ਠੀਕ ਹੈ। ਤਾਂ ਉਹਨਾਂ ਨੇ ਕਹਾ ਨਾ ਵੀ ਉਹਨਾਂ ਨੇ ਕਹਿ ਦਿੱਤਾ ਆਪਣੇ ਪੰਡਤਾਂ ਨੂੰ, ਕਹਿੰਦੇ ਵੀ ਜਾਓ, ਬ੍ਰਾਹਮਣਾਂ ਨੂੰ ਕਹਿ ਦਿੱਤਾ, ਉਹਨੂੰ ਕਹਿ ਦਿਓ ਗੁਰੂ ਔਰੰਗਜ਼ੇਬ ਦੇ ਬੰਦਿਆਂ ਨੂੰ ਵੀ ਔਰੰਗਜ਼ੇਬ ਨੂੰ ਕਹਿ ਦੇ ਵੀ ਜੇ ਇਹ ਗੁਰੂ ਤੇਗ ਬਹਾਦਰ ਦਾ ਤੁਸੀਂ ਜੇ ਧਰਮ ਤੁਸੀਂ ਚੇਂਜ ਕਰਾ ਸਕਦੇ ਹੋ, ਇਹਨਾਂ ਨੂੰ ਮੁਸਲਮਾਨ ਬਣਾ ਸਕਦੇ ਹੋ, ਤੇ ਅਸੀਂ ਸਾਰੇ ਕਨਵਰਟ ਹੋ ਜਾਵਾਂਗੇ। ਉਹਨਾਂ ਨੂੰ ਪਤਾ ਸੀ ਵੀ ਮੈਂ ਜੋ ਮਰਜ਼ੀ ਕਰ ਲੈਣ ਮੇਰੇ ਨਾਲ, ਜਿੰਨੀ ਮਰਜ਼ੀ ਤਸ਼ੱਦਦ ਦੇ ਲੈਣ, ਵੀ ਮੈਂ ਨਹੀਂ ਕਦੇ ਵੀ ਪਲਟਣਾ। ਇੰਨੀ ਸ਼ਕਤੀ, ਇਹ ਗੁਰੂ ਸ਼ਕਤੀ ਬਖਸ਼ਦਾ ਹੈ, ਇਹ ਭਗਤੀ ਦੀ ਸ਼ਕਤੀ ਹੁੰਦੀ ਜਿਹੜਾ ਇੰਨਾ ਸੋਲਿਡ ਤਰੀਕੇ ਨਾਲ ਕਹਿ ਦੇਣਾ। ਉਹਨਾਂ ਨੂੰ ਪਤਾ ਹੈ ਵੀ ਕਈ ਤਰ੍ਹਾਂ ਦੀ ਤਕਲੀਫਾਂ ਦੇ ਕੇ, ਐਵੇਂ ਤਾਂ ਸਿੱਧਾ ਤਾਂ ਮਾਰਦੇ ਨਹੀਂ ਨਾ ਇਹ ਜਿਹੜੇ ਮੁਗਲ ਬਾਦਸ਼ਾਹ ਸੀ। ਔਰ ਉਹਨਾਂ ਨੇ ਉਹੀ ਕੀਤਾ, ਉਹਨਾਂ ਕਹਿ ਦਿੱਤਾ ਜਾ ਕੇ, ਉਹ ਤਾਂ ਕਹਿੰਦੇ ਨੇ ਵੀ ਬਾਂਹ ਜਿਨ੍ਹਾਂ ਦੀ ਪਕੜੀ ਏ, ਇਹਨਾਂ ਦੇ ਨਾਲ ਇਹ ਆਇਆ।
ਦਰ ਪਈਏ ਬਾਂਹ ਨਾ ਛੋੜੀਏ।
ਤੇ ਦੀਜੇ ਬਾਂਹ ਨਾ ਛੋੜੀਏ, ਇਸ ਤਰ੍ਹਾਂ ਦੀ ਬਾਂਹ ਪਕੜੀ ਉਹਨਾਂ ਦੀ। ਤੇ ਉੱਥੇ ਉਹਨਾਂ ਨੇ ਸੀਸ ਆਪਦਾ ਕਟਵਾ ਲਿਆ, ਤਾਂ ਉਹ ਤੁਹਾਨੂੰ ਸਾਰਾ ਪਤਾ ਹੈ, ਹਨਾ। ਸੀਸ ਇੱਥੇ ਲੈ ਕੇ ਆਇਆ ਅਨੰਦਪੁਰ ਸਾਹਿਬ, ਜਿਹੜਾ ਧੜਾ ਹੈ ਉਹਦੀ ਉੱਥੇ ਉਹਨਾਂ ਨੇ, ਜਿਹੜਾ ਬੰਜਾਰਾ ਜਿਹੜਾ ਹੈ, ਬੰਜਾਰਾ, ਉਹ ਪੂਰਾ ਨਾਮ ਕੀ ਉਹਨਾਂ ਦਾ? ਸ਼ਾਹ ਬੰਜਾਰਾ, ਕੋਈ ਸ਼ਾਹ ਬੰਜਾਰਾ ਹੈ।
ਲੱਖੀ ਬੰਜਾਰਾ, ਲੱਖੀ ਬੰਜਾਰਾ।
ਹਾਂ, ਲੱਕੀ ਸ਼ਾਹ ਬੰਜਾਰਾ ਦਿੱਲੀ ਦੇ ਵਿੱਚ ਉਹਨੇ ਮਤਲਬ ਉੱਥੇ ਕੀਤਾ, ਹਨਾ। ਸੋ ਇਹ ਜਿਹੜਾ ਨਾ ਬੜਾ ਹੀ ਸੁੰਦਰ, ਇੰਨਾ ਮਤਲਬ ਸੁੰਦਰ ਜੀਵਨ ਹੈ ਇਹਨਾਂ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਫੇਰ ਇਹਨਾਂ ਨੇ ਆਪਦੇ ਬੱਚਿਆਂ ਨਾਲ ਕਿੰਨਾ, ਪਹਿਲੇ ਪਿਤਾ ਨਾਲ ਇੰਨਾ ਪਿਆਰ ਹੁੰਦਾ, ਫਿਰ ਬੱਚਿਆਂ ਨਾਲ ਉਸ ਤੋਂ ਹੀ ਜ਼ਿਆਦਾ ਪਿਆਰ। ਦੋ ਬੱਚੇ ਆਪਦੇ ਜਿਹੜੇ ਚਮਕੌਰ ਸਾਹਿਬ ਦੀ ਦੋ ਸਾਹਿਬਜ਼ਾਦੇ ਵੱਡੇ, ਉਹ ਉੱਥੇ ਸ਼ਹੀਦ ਕਰਵਾ ਦਿੱਤੇ, ਉਹਨਾਂ ਨੂੰ ਭੇਜ ਦਿੱਤਾ ਹੈ।
ਉਹ ਮੈਂ ਅੱਜ ਨਾ, ਜਿਹੜੇ ਸੀਗੇ ਇਸ ਤਰ੍ਹਾਂ ਦੇ, ਉਹ ਨਹੀਂ ਗਾਏ, ਮੈਂ ਕਿਹਾ ਇਹ ਅੱਜ ਆਪਾਂ ਖੁਸ਼ੀ ਵਾਲੇ ਗਾਣੇ ਉਹਨਾਂ ਨੂੰ।
ਆਈ ਨੋ, ਦੋ ਛੋਟੇ ਸਾਹਿਬਜ਼ਾਦਿਆਂ ਦਾ ਵੀ ਸੁਣ ਲਿਆ ਵੀ ਉਹ ਵੀ ਮਾਤਾ ਗੁਜਰੀ ਦੇ ਨਾਲ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਜਾ ਰਿਹਾ ਹੈ। ਤੇ ਫੇਰ ਵੀ ਜਿਹੜਾ ਜਿੱਥੇ ਜਾ ਕੇ ਸਾਰੀ ਸੰਗਤ ਤੋਂ ਵਿਛੜ ਗਏ ਨੇ, ਹਨਾ, ਸਾਰੇ ਇਹ ਜਿਹੜੇ ਸਰਸਾ ਨਦੀ ਤੇ ਸਭ ਤੋਂ ਵਿਛੜ ਗਏ ਨੇ, ਆਪਦੇ ਬੱਚੇ ਦੋ, ਦੇਖੋ ਕਰੈਕਟਰ ਦੇਖੋ, ਚਰਿੱਤਰ ਦੇਖੋ ਮੇਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਸੰਗਤਾਂ ਨੇ ਕਿਹਾ, ਸਿੰਘਾਂ ਨੇ ਕਿਹਾ ਵੀ ਆਪਾਂ ਇਹਨਾਂ ਦਾ, ਇਹ ਦੋਵੇਂ ਸਾਹਿਬਜ਼ਾਦਿਆਂ ਦਾ, ਵੱਡਿਆਂ ਸਾਹਿਬਜ਼ਾਦਿਆਂ ਦਾ, ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ, ਇਹਨਾਂ ਦਾ ਆਪਾਂ ਕਰ ਦਈਏ ਜਿਹੜਾ ਅੰਤਮ ਸੰਸਕਾਰ ਏ ਉਹ ਵੀ ਇਹਨਾਂ ਦੀ ਪਈਆਂ ਨੇ ਜਿਹੜੀਆਂ ਸਰੀਰ ਇੱਥੇ ਪਏ ਨੇ। ਤੇ ਉਹ ਕਹਿੰਦੇ ਨਹੀਂ, ਤੂੰ ਸਾਰਿਆਂ ਦੇ ਕਰ ਸਕਦੇ ਹੋ, ਜਿੰਨੇ ਵੀ ਆਪਣੇ ਸਿੰਘ ਗਏ ਨੇ ਸਾਰਿਆਂ ਦੀ ਜੇ ਕਰ ਸਕਦੇ ਹੋ ਤਾਂ ਫੇਰ ਤਾਂ ਕਰੋ, ਨਹੀਂ ਤਾਂ ਇਹ ਕੋਈ ਅਲੱਗ ਨਹੀਂ, ਸਾਰੇ ਬਰਾਬਰ ਦੇ ਨੇ। ਇਹ ਤਾਂ ਕਹਿੰਦੇ ਨਾ, ਫਿਰ ਬਸ ਦੇਖ ਲਓ, ਸਾਰੇ ਸਾਹਿਬਜ਼ਾਦਿਆਂ ਤੋਂ ਅਲੱਗ ਹੋ ਕੇ, ਸੰਗਤ ਤੋਂ ਅਲੱਗ ਹੋ ਕੇ, ਇਕੱਲੇ ਮਾਛੀਵਾੜ ਦੇ ਜਿਹੜੇ ਉੱਥੇ ਬੈਠੇ ਨੇ ਆਪ। ਤੇ ਐਸਾ ਮਤਲਬ ਕਿ ਉਹਨਾਂ ਨੇ ਬਾਅਦ ਵਿੱਚ ਇੱਕ ਜ਼ਫਰਨਾਮਾ ਲਿਖਿਆ। ਜ਼ਫਰਨਾਮਾ ਜਿਹੜਾ ਇੱਕ ਚਿੱਠੀ ਲਿਖੀ ਸੀ ਔਰੰਗਜ਼ੇਬ ਨੂੰ ਮਹਾਰਾਜ ਜੀ ਨੇ, ਉਹਦੇ ਵਿੱਚ ਜਿਸ ਵੇਲੇ ਕਿਹਾ ਨਾ, ਇੰਨਾ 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 ਜ਼ੁਲਮ ਕੀਤਾ ਬੱਚਿਆਂ ਤੇ ਵੀ ਉਹਨਾਂ ਨੇ ਐਸਾ ਕੀਤਾ, ਉਹਨਾਂ ਦਾ ਫਿਰ ਉਹ ਸਮਝ ਲਓ ਅੰਤ ਸਮਾਂ ਉਸ ਤਰ੍ਹਾਂ ਦਾ ਆ ਗਿਆ। ਉਹ ਐਨਾ ਉਹ ਕਹਿੰਦੇ ਵੀ ਤੂੰ ਹੱਥ 'ਚ ਤਾਂ ਤਸਬੀਹ ਫੜੀ ਹੋਈ ਹੈ, ਫਿਰ ਉਹਦੇ ਵਿੱਚ ਉਹ ਲਿਖਿਆ ਉਹਨਾਂ ਨੇ ਕਿ ਚੂੰ کار از همه حیل تے درگذشت، حلال است بردن با شمشیر دست। ਮਤਲਬ ਜੇ ਤੂੰ ਹੁਣ ਨਾ, ਹੁਣ ਸਾਨੂੰ ਕਿਰਪਾਨ ਤੇਰੇ ਅਗੇਂਸਟ ਉਠਾਣ ਦਾ ਇਹ ਪੂਰਾ ਹੱਕ ਹੈਗਾ ਹੈ, ਕਿਉਂਕਿ ਤੇ ਤੂੰ ਸਿਰ ਤੱਕ ਪਾਣੀ ਆ ਗਿਆ, ਤੂੰ ਇੰਨਾ ਜ਼ਿਆਦਾ ਜ਼ੁਲਮ ਕੀਤਾ ਨਾ, ਹੁਣ ਤੇਰਾ ਮਤਲਬ ਹਾਲ ਬੁਰਾ। ਉਹੀ ਫਿਰ ਸੋਚ ਸੋਚ ਕੇ ਉਹਦਾ ਅੰਤ ਹੋ ਗਿਆ ਸੀ। ਇਹ ਦੱਸਦੇ ਨੇ ਔਰੰਗਜ਼ੇਬ ਦਾ ਵੀ ਮੈਂ ਵਾਕਈ ਵੀ ਬੜਾ ਜ਼ਿਆਦਾ ਮੈਂ ਇਹ ਜ਼ੁਲਮ ਕੀਤਾ ਜਿਹੜਾ। ਤੇ ਇਹਨਾਂ ਦਾ ਇਹ ਇਸ ਤਰ੍ਹਾਂ ਦਾ ਚਰਿੱਤਰ ਹੈ ਵੀ ਉਹ ਬੈਠੇ ਨੇ ਤੇ ਲੇਕਿਨ ਪ੍ਰਭੂ ਨੂੰ ਯਾਦ ਕਰ ਰਹੇ ਨੇ, ਇਹ ਨਹੀਂ ਕਿ ਪਰਿਵਾਰ ਵਾਸਤੇ ਪਰੇਸ਼ਾਨ ਹੋ ਰਹੇ ਨੇ, ਰੱਬ ਨੂੰ ਯਾਦ ਕਰ ਰਹੇ ਨੇ। ਤੇ ਕੀ ਫਰਮਾ ਰਹੇ ਨੇ, ਆਪਾਂ ਉਹ ਸ਼ਬਦ ਪੜ੍ਹਦੇ ਹਾਂ ਇੱਕ ਕਿ ਮਿੱਤਰ
ਇੱਕ ਮਿੰਟ ਨਾ, 2 ਮਿੰਟ ਦਾ ਰਹਿੰਦਾ ਮੇਰਾ, ਇਹ ਕਰ ਲਵਾਂ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਹਾਂਜੀ, ਤੁਸੀਂ ਇਸ ਤੋਂ ਬਾਅਦ ਕਰ ਲਿਓ, ਇਸ ਤੋਂ ਬਾਅਦ ਕਰ, ਠੀਕ ਹੈ।
ਚਲੋ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਠੀਕ।
Budh Prakash ਜੀ।
हाँ जी, हाँ जी।
जो पंज प्यारे थे ना, उसमें धर्म सिंह जो थे ना,
हाँ जी।
उनके पूर्वज यहाँ निकले हैं, हम हस्तिनापुर में, हमारे पास ही।
अच्छा, वाह वाह।
जो धर्म सिंह थे ना पंज प्यारों में, उनके जो पूर्वज हैं।
हाँ, कोई
धर्मदास था, धर्मदास।
वो जो जिन्होंने
दास।
धर्म ਸਿੰਘ ਬਣ ਗਏ ਨਾ ਬਾਹਰ। हाँ।
अच्छा भैया, आपको जय बापू दी, आप हसनापुर से हैं? जय बापू दी, मैं राजू।
हस्तिनापुर, हस्तिनापुर मेरा बुआ का लड़का रहता है।
अच्छा।
हाँ,
भैया, सैफपुर गांव है, हसनापुर के बॉर्डर पे सैफपुर गांव है।
हाँ,
जो पहले शीश के लिए, पहले वाले शीश के लिए जिन्होंने हामी भरी थी, वो पहले पंज प्यारों में से पहले, वो वहीं पे है, हसनापुर गुरुद्वारा है। हाँ जी, और जब 500 साल हुआ था तो वो वहीं पे जाके एंड हुआ था, मतलब वहीं पूरा हुआ था पूरे देश में।
मैं कहता हूँ सबको कोटि कोटि प्रणाम है। उनकी संगत जो साथ साथ में, पहले एक बार बीच में सारे परेशान हो गए थे, क्योंकि आपको पता है किले में सारा राशन पानी खत्म हो गया था, काफी परेशानी में थे। ਬੇਦਾਵਾ उन्होंने लिख दिया, बाद में फिर मान लिया, दया सिंह जी के ऊपर कृपा कर दी उन्होंने। जैसे आज शब्द सुना भी मैं क्या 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 मैं मतलब कि वारूंगा इस देश के ऊपर, इस बाबा बहुत ही सुंदर वो भी शब्द है ना, ਭਾਈ ਦਇਆ ਸਿੰਘ ਮੈਂ दान तो दे सकूं, मैं वारूंगा अपने सारे जो सरबंस दानी, उसी लिए उनको कहा हुआ है, कहा गया है। तो वाह वाह, उनके कितने कितने सुंदर, कितने प्यार, जैसे भगवान कृष्ण के इतने नाम है, गुरु गोबिंद सिंह को देखो, कोई कलगियां वाला बोलता है, कोई नीले घोड़े वाला बोलता है, नीले वाला बोलता है, कलगियां वाला, दानी, ਸਰਬੰਸ ਦਾਨੀ, ਹੈ ਨਾ, ਦਸਮ ਪਿਤਾ, ਦਸ਼ਮੇਸ਼ ਪਿਤਾ, ਵਾਹ ਵਾਹ।
ਬਾਜਾਂ ਵਾਲਾ।
ਉਹਨਾਂ ਕੋਟੀ ਕੋਟੀ ਪ੍ਰਣਾਮ ਹੈ। ਇੱਕ ਸ਼ਬਦ ਪੜ੍ਹ ਕੇ ਫਿਰ ਮੈਂ ਬਾਣੀ ਨੂੰ ਵਿਰਾਮ ਦਿੰਦੇ ਹਾਂ, ਫਿਰ ਆਪਾਂ ਨਾਗਪਾਲ ਜੀ ਸੁਣਨੇ ਹਾਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਆਪਦੇ ਪਰਮ ਪਿਤਾ ਪਰਮਾਤਮਾ ਨੂੰ ਕਹਿ ਰਹੇ ਨੇ, ਹੈਂ, ਮਿੱਤਰ ਪਿਆਰਾ ਉਹਨੂੰ ਕਹਿ ਪਿਆਰ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦਾ ਰਹਿਣਾ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਵਿੰਗ ਕਸਾਈਆਂ ਦਾ ਸਹਿਣਾ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਭੱਠ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ।
ਪ੍ਰੇਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਪ੍ਰੇਮ ਗੁਰੂ ਦੇ ਨਾਲ, ਪਰਮ ਪਿਤਾ ਪਰਮਾਤਮਾ ਨਾਲ, ਕਿਉਂਕਿ ਇਹਨੇ ਕਿਹਾ ਸੀ, ਹਮ ਹੈ ਪਰਮ ਪੁਰਖ ਕੇ ਦਾਸਾ, ਦੇਖਣ ਆਇਓ ਜਗਤ ਤਮਾਸ਼ਾ।
ਜਗਤ ਤਮਾਸ਼ਾ।
ਜਗਤ ਤਮਾਸ਼ਾ ਦੇਖਣ ਆਏ ਨਹੀਂ, ਇਹ ਉੱਪਰੋਂ ਪਰਮ, ਇਹ ਕਹਿੰਦੇ ਨੇ ਵੀ ਅਸੀਂ ਪਾਠ ਕਰ ਰਹੇ ਸੀ, ਅਸੀਂ ਭਗਤੀ ਕਰ ਰਹੇ ਸੀ, ਲੇਕਿਨ ਸਾਨੂੰ ਉਹਨਾਂ ਨੇ ਕਿਹਾ ਵੀ ਨਹੀਂ ਜਾਓ। ਨਵਾਂ ਪੰਥ ਸਜਾਇਆ ਇੱਥੇ ਆ ਕੇ ਇਹਨਾਂ ਨੇ, ਕਿੰਨੀਆਂ ਮਤਲਬ ਕਿ ਸੈਕਰੀਫਾਈਸ ਕੀਤਾ ਧਰਤੀ ਤੇ ਆ ਕੇ, ਔਰ ਇੰਨਾ ਮਾਨਵਤਾ ਨਾਲ ਮੁਹੱਬਤ, ਜਿਸ ਤਰ੍ਹਾਂ ਕਿ ਨਾਗਪਾਲ ਜੀ ਦੱਸ ਰਹੇ ਸੀ, ਤੀਰ ਕਮਾਨ ਦੇ ਅੱਗੇ ਸੋਨਾ ਲਾ ਕੇ ਤਾਂ ਕਿ ਇਹਦੇ ਪਰਿਵਾਰ ਹੈ, ਇਹਦਾ ਮਤਲਬ ਦਾਹ ਸੰਸਕਾਰ ਕਰ ਸਕਣ, ਪਿੱਛੋਂ ਦੀ ਦਾਲ ਫੁਲਕਾ ਉਹਦਾ ਚੱਲ ਸਕੇ। ਇੰਨਾ ਪ੍ਰੇਮ। ਤੇ ਕਨ੍ਹਈਆ ਬਾਬਾ, ਤੁਸੀਂ ਕਨ੍ਹਈਆ ਜੀ ਦੀ ਸੁਣਾਈ ਹੈ ਤੇ ਹੈ ਨਾ, ਤੇ ਕਨ੍ਹਈਆ ਜੀ ਦੇ ਕਿਸ ਤਰ੍ਹਾਂ ਇਹਨਾਂ ਦੇ ਸੇਵਕ ਜਿਹੜੇ ਨੇ ਉਹ ਉਹਦੀ ਸ਼ਿਕਾਇਤ ਲਾ ਕੇ ਆ ਗਏ। ਇੱਕ ਦਿਨ ਸ਼ਿਕਾਇਤ ਲਾਣ ਆ ਗਏ ਇਹਨਾਂ ਦੇ ਸੋਲਜਰਸ, ਇਹਨਾਂ ਦੇ ਸਿੱਖ, ਕਹਿੰਦੇ ਜੀ ਇਹ ਦੁਸ਼ਮਣਾਂ ਨੂੰ ਵੀ ਨਾਲ ਨਾਲ ਪਾਣੀ ਪਿਆਈ ਜਾਂਦਾ ਹੈ, ਉੱਥੇ ਜਿਹੜੇ ਜ਼ਖਮੀ ਪਏ ਨੇ, ਹੈਂ, ਆਪਾਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਜਿਵਾਣ ਦੀ ਵਾਪਸ ਕੋਸ਼ਿਸ਼ ਕਰ ਰਹੇ ਹਾਂ। ਬੁਲਾਇਆ, ਦੱਸ ਬਈ ਕਨ੍ਹਈਆ, ਇਹ ਗੱਲ ਠੀਕ ਹੈ? ਉਹ ਕਹਿੰਦਾ, ਬਿਲਕੁਲ ਠੀਕ ਹੈ ਮਹਾਰਾਜ ਜੀ, ਮੈਨੂੰ ਤਾਂ ਸਾਰੇ ਤੁਹਾਡਾ ਰੂਪ ਨਜ਼ਰ ਆ ਰਿਹਾ। ਵਾਹ, ਐਸੀ ਸ਼ਖਸੀਅਤ। ਤੇ ਉਹਨੂੰ ਇੰਨਾ ਪਿਆਰ ਕੀਤਾ, ਗਲਵੱਕੜੀ 'ਚ ਲੈ ਲਿਆ ਉਹਨੂੰ, ਕਹਿੰਦੇ ਵੀ ਜਾ ਤੂੰ।
ਉਹਨੇ ਕਿਹਾ ਹੁਣ ਪਾਣੀ ਪਿਲਾ ਦੇ, ਹੁਣ ਪੱਟੀ ਵੀ ਨਾਲ ਕਰ।
ਹਾਂ, ਨਾਲ ਤੂੰ ਮਰਹਮ ਪੱਟੀ ਵੀ ਕਰ, ਕਹਿੰਦੇ ਗੱਲ ਕੋਈ। ਐਸਾ ਜੀਵਨ, ਐਸਾ ਕਮਾਲ, ਐਵੇਂ ਥੋੜਾ ਕਿਹਾ ਉਹਨਾਂ ਨੇ, ਬਾਬਾ ਨੱਥਾ ਸਿੰਘ ਜੀ ਨੇ, ਕਿ ਇਹਨਾਂ ਨੂੰ ਭੁਲਾਇਆ ਨਹੀਂ ਜਾ ਸਕਦਾ ਨਾ। ਉਹ ਸ਼ੇਰ ਤੁਸੀਂ ਪੜ੍ਹਨਾ ਵੀ ਇਹ ਜਿਹੜਾ ਕਿ ਇਹਨਾਂ ਤੋਂ ਜਿਹੜਾ ਇਹਨਾਂ ਤੇ ਉਹ ਨਾ ਭਾਈ ਅੱਲਾ ਰੱਖਾ ਜੀ ਨੇ ਸ਼ਾਇਦ ਇਹਨਾਂ ਦੇ ਵਾਸਤੇ ਲਿਖਿਆ ਸੀਗਾ ਵੀ ਰੂਏ ਜ਼ਮੀਨ ਦੇ ਉੱਤੇ ਇਸ ਤਰ੍ਹਾਂ ਦਾ ਕੋਈ ਸ਼ਖਸ ਨਹੀਂ, ਮਤਲਬ ਆ ਜਿਹਨੇ ਇੰਨੀ ਕੁਰਬਾਨੀ ਦਿੱਤੀ ਹੋਵੇ ਤੇ ਇਸ ਤਰ੍ਹਾਂ ਦਾ, ਹੈ ਨਾ? ਇਹ ਐਸਾ, ਵਾਹ ਵਾਹ। ਤੋ ਪ੍ਰਣਾਮ ਹੈ, ਗੁਰੂ ਜੀ ਨੂੰ ਪ੍ਰਣਾਮ ਹੈ। ਅੱਜ ਉਹਨਾਂ ਦਾ ਅਵਤਾਰ ਦਿਵਸ ਹੈ। ਮੈਨੂੰ ਯਾਦ ਹੈ ਉੱਥੇ ਮਹਾਰਾਜ ਸਾਹਿਬ ਬਾਪੂ ਹਰਭਗਵਾਨ ਜੀ ਮਹਾਰਾਜ, ਇਹਨਾਂ ਦੇ ਜਨਮ ਦਿਵਸ ਦੇ ਉੱਤੇ ਜਿਹੜਾ ਇਹ ਆਂਦੇ ਸੀ ਨਾ ਆਪਣੇ ਡੇਰੇ ਦੇ ਉੱਤੇ, ਸਵੇਰੇ ਸਵੇਰੇ ਜਿਹੜਾ ਪ੍ਰਭਾਤ ਫੇਰੀ ਹੁੰਦੀ ਹੈ ਨੰਦਾ ਚੌਰ ਧਾਮ ਦੇ ਵਿੱਚ, ਤੇ ਆਪਣੇ ਹੁਣ ਵੀ ਆਂਦੇ ਹੁਣ ਉੱਥੇ ਸਾਰੇ, ਫਿਰ ਲੰਗਰ ਪਾਣੀ ਦਾ ਇੰਤਜ਼ਾਮ ਹੁੰਦਾ ਹੈ ਸਾਰੀ ਸੰਗਤ ਵਾਸਤੇ।
ਹੁਣ ਵੀ ਹੋਈ ਸੀ।
ਤੇ ਬੜੇ ਪ੍ਰੇਮ ਨਾਲ ਮਹਾਰਾਜ ਸਾਹਿਬ ਨੇ ਇੱਕ ਵਾਰੀ ਮੈਨੂੰ ਵੀ ਕਿਹਾ ਸੀ, ਤੂੰ ਵੀ ਥੋੜਾ ਜਿਹਾ ਬੋਲ ਗੁਰੂ ਗੋਬਿੰਦ ਸਿੰਘ ਜੀ ਵਾਸਤੇ। ਤੋ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਮਤਲਬ ਦੁਨੀਆ ਭਰ ਦੇ ਵਿੱਚ, ਇਹ ਅਮਰੀਕਾ ਦੇ ਵਿੱਚ ਹੁਣ ਅੱਜ ਇੱਥੇ ਸ਼ਾਮ ਨੂੰ 3-4 ਘੰਟੇ ਮਤਲਬ ਕਿ ਲੱਗਣਾ ਹੈ ਜਿਹੜਾ ہیں، ਦਰਬਾਰ ਲੱਗਣਾ ਹੈ ਨਾ, ਸਹੀ। ਸੋ ਇਹ ਜਿਹੜਾ ਹੈ, ਇਹ ਹਰ ਹਰ ਇੱਕ ਦੇਸ਼ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ ਇਹਨਾਂ ਮਨਾਇਆ ਜਾ ਰਿਹਾ ਹੈ।
ਦਰਬਾਰ ਲੱਗਦੇ ਨੇ ਬਹੁਤ।
ਔਰ ਹਿੰਦੂ ਸਿੱਖ ਸਾਰੇ ਆਪਾਂ ਬੜੇ ਉਹਨਾਂ ਦੇ ਰਿਣੀ ਹੈ ਸਾਰੇ।
ਨਾਢਾ ਸਾਹਿਬ 'ਚ ਅੱਜ ਇੰਨਾ ਰਸ਼ ਸੀਗਾ ਕਿ ਪੰਚਕੂਲਾ, ਚੰਡੀਗੜ੍ਹ, ਜ਼ੀਰਕਪੁਰ ਸਾਰੇ ਹੀ ਨਾਢਾ ਸਾਹਿਬ ਪਹੁੰਚੇ ਹੋਏ ਸੀ ਅੱਜ।
ਓਏ ਹੋਏ। ਸੋ
ਅੱਜ ਗਏ ਸੀ ਨਾਢਾ ਸਾਹਿਬ ਜੀ।
ਹਾਂ, ਇਹ ਮਤਲਬ ਇਹਨਾਂ ਨੂੰ ਇਹ ਯਾਦ ਕਰਨ, ਇਹ ਬੜੀ ਸੁੰਦਰ ਗੱਲ ਹੈ ਔਰ ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਇਹ ਆਪਾਂ ਇਹਨਾਂ ਦੇ ਮਤਲਬ ਕਿ ਅਹਿਸਾਨਮੰਦ ਰਹਾਂਗੇ ਸਾਰੀ ਉਮਰ, ਹੈ ਨਾ?
ਹਾਂ।
ਸਾਰੀ ਜਿਹੜੇ ਹਿੰਦੂ ਕੌਮ, ਸਾਰੀ ਸਿੱਖ ਕੌਮ, ਹੈ ਨਾ, ਇਹ ਇੰਨਾ ਜ਼ਿਆਦਾ ਇਹਨਾਂ ਨੇ ਦੁਨੀਆ ਵਾਸਤੇ, ਸਾਡੇ ਸਾਰੀ ਕੌਮ ਵਾਸਤੇ ਸਾਰਾ ਇੰਨੇ ਬਲੀਦਾਨ ਦਿੱਤੇ ਨੇ। ਇਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਹੈ। ਤੇ ਅੱਜ ਇਹਨਾਂ ਦੇ ਅਵਤਾਰ ਦਿਵਸ ਤੇ, ਇਹਨਾਂ ਪ੍ਰਕਾਸ਼ ਪੁਰਬ ਤੇ, ਇਹਨਾਂ ਦੀ ਜਯੰਤੀ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੈ ਤੇ ਜੈ ਜੈਕਾਰ ਹੈ। ਧੰਨ ਧੰਨ ਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਦਾ ਰੂਪ ਨੇ ਇਹ ਸਾਰੇ, ਗੁਰੂ ਨਾਨਕ ਦੇਵ ਜੀ ਦੀ ਜੋਤ ਚਲੀ ਆ ਰਹੀ ਹੈ।
ਮੈਂ ਅਵਤਾਰ ਦੇਵ
ਗੁਰੂ ਨਾਨਕ ਦੇਵ ਜੀ ਜੋਤ, 10ਵੀਂ ਜੋਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸ਼ਮੇਸ਼ ਪਿਤਾ ਕਲਗੀਆਂ ਵਾਲੇ, ਨੀਲੇ ਘੋੜੇ ਵਾਲੇ, ਇਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਤੇ ਇਹਨਾਂ ਦੀ ਸਦਾ ਜੈ ਜੈਕਾਰ। ਸਾਰੀ ਸੰਗਤ ਨੂੰ ਸਤ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਹੁਣ
ਅਵਤਾਰ ਗੁਜਰੀ ਦਾ ਲਾਲ ਆਇਆ ਏ, ਰੂਪ ਧਾਰ ਕੇ ਆਪ ਕਿਰਪਾਲ ਆਇਆ ਏ।
ਵਾਹ, ਵਾਹ।
ਅਵਤਾਰ ਗੁਜਰੀ ਦਾ ਲਾਲ ਆਇਆ ਏ, ਰੂਪ ਧਾਰ ਆਪ ਕਿਰਪਾਲ ਆਇਆ ਏ। ਸੰਤ ਸਿਪਾਹੀ ਅਜਬ ਨਿਰਾਲਾ, ਇੱਕ ਹੱਥ ਖੰਡਾ, ਇੱਕ ਹੱਥ ਮਾਲਾ।
ਵਾਹ।
ਸੰਤ ਸਿਪਾਹੀ ਅਜਬ ਨਿਰਾਲਾ, ਇੱਕ ਹੱਥ ਖੰਡਾ, ਇੱਕ ਹੱਥ ਮਾਲਾ, ਬਣ ਕੇ ਦੁਖੀਆਂ ਦਾ ਰਖਵਾਲਾ ਕਰਤਾਰ, ਦੀਨਾਂ ਦਾ ਦਿਆਲ ਆਇਆ ਏ, ਅਵਤਾਰ ਗੁਜਰੀ ਦਾ ਲਾਲ ਆਇਆ ਏ। ਇਸ ਨੇ ਧਨੁਸ਼ ਸੱਚ ਦਾ ਫੜਿਆ, ਇਸ ਦੇ ਅੱਗੇ ਕੋਈ ਨਾ ਅੜਿਆ। ਇਸ ਨੇ ਧਨੁਸ਼ ਸੱਚ ਦਾ ਫੜਿਆ, ਇਸ ਦੇ ਅੱਗੇ ਕੋਈ ਨਾ ਅੜਿਆ। ਜਿਹੜਾ ਅੜਿਆ ਉਹੀ ਝੜਿਆ, ਬਲਕਾਰ ਇਹ ਜ਼ਾਲਮਾਂ ਦਾ ਕਾਲ ਆਇਆ ਏ, ਅਵਤਾਰ ਇਹ ਗੁਜਰੀ ਮਾਂ ਦਾ ਲਾਲ ਆਇਆ ਏ।
ਵਾਹ।
ਆਪਣੇ ਆਪ ਤਸੀਹੇ ਜਰਨੇ, ਗਊ ਗਰੀਬ ਦੀ ਸੇਵਾ ਕਰਨੇ। ਆਪਣੇ ਆਪ ਤਸੀਹੇ ਜਰਨੇ, ਗਊ ਗਰੀਬ ਦੀ ਸੇਵਾ ਕਰਨੇ। ਜੰਜੂ ਤਿਲਕ ਦੀ ਰੱਖਿਆ ਕਰਕੇ, ਜੰਜੂ ਤਿਲਕ ਦੀ ਰੱਖਿਆ ਕਰਕੇ, ਬਲਿਹਾਰ ਇਹ ਮਹਿਰਮ ਕਮਾਲ ਆਇਆ ਏ, ਅਵਤਾਰ ਗੁਜਰੀ ਦਾ ਲਾਲ ਆਇਆ ਹੈ। ਵਾਹ। ਸੁੰਦਰੀ ਮਾਂ ਦੀ ਅੱਖ ਦੇ ਤਾਰੇ। ਸੁੰਦਰੀ ਮਾਂ ਦੀ ਅੱਖ ਦੇ ਤਾਰੇ, ਅਜੀਤ ਮਾਂ ਦੇ ਰਾਜ ਦੁਲਾਰੇ। ਜਿਸ ਨੇ ਸਾਡੇ ਉੱਤੋਂ ਵਾਰੇ। ਜਿਸ ਨੇ ਸਾਡੇ ਉੱਤੋਂ ਵਾਰੇ, ਸੁੱਤ ਚਾਰ ਉਹੀ ਬੇਮਿਸਾਲ ਆਇਆ ਏ, ਅਵਤਾਰ ਇਹ ਗੁਜਰੀ ਦਾ ਲਾਲ ਆਇਆ ਏ। ਮਾਤਾ ਪਿਤਾ ਨੂੰ ਘੋਲ ਘੁਮਾਂਦਾ, ਆਪਣਾ ਸਭ ਸਰਬੰਸ ਲੁਟਾਂਦਾ। ਹਾਂ। ਮਾਤਾ ਪਿਤਾ ਨੂੰ ਘੋਲ ਘੁਮਾਂਦਾ, ਆਪਣਾ ਸਭ ਸਰਬੰਸ ਲੁਟਾਂਦਾ, ਫਿਰ ਵੀ ਫੁੱਲ ਵਾਂਗੂ ਮੁਸਕਾਂਦਾ, ਫਿਰ ਵੀ ਫੁੱਲ ਵਾਂਗੂ ਮੁਸਕਾਂਦਾ, ਸਰਕਾਰ ਹੰਸਾਂ ਦੀ ਚਾਲ ਆਇਆ ਏ, ਅਵਤਾਰ ਮਾਂ ਗੁਜਰੀ ਦਾ ਲਾਲ ਆਇਆ ਏ।
ਕਿਸਨੇ ਨੀਚੋਂ ਊਚ ਬਣਾਏ, ਸਭ ਨੂੰ ਛਾਤੀ ਨਾਲ ਲਗਾਏ। ਜਿਹਨੇ ਦੂਈ ਦੇ ਭੇਦ ਮਿਟਾਏ, ਜਿਹਨੇ ਦੂਈ ਦੇ ਭੇਦ ਮਿਟਾਏ, ਲੈ ਕੇ ਪਿਆਰ ਦਾ ਸਾਂਝੀਵਾਲ ਆਇਆ ਏ, ਅਵਤਾਰ ਗੁਜਰੀ ਮਾਂ ਦਾ ਲਾਲ ਆਇਆ ਏ। ਸਭ ਨੂੰ ਇਹ ਗੁਰਪੁਰਬ ਪਿਆਰਾ, ਸਭ ਨੂੰ ਇਹ ਗੁਰਪੁਰਬ ਪਿਆਰਾ, ਨੱਥਾ ਸਿੰਘ ਜ਼ੋਰ ਲਾ ਸਾਰਾ, ਨੱਥਾ ਸਿੰਘ ਜ਼ੋਰ ਲਾ ਸਾਰਾ, ਉੱਚੀ ਬੋਲ ਦਿਓ ਜੈਕਾਰਾ, ਉੱਚੀ ਬੋਲ ਦਿਓ ਜੈਕਾਰਾ, ਇਹ ਤਿਉਹਾਰ ਆਇਆ, ਸ਼ਾਨ ਨਾਲ ਆਇਆ ਹੈ, ਅਵਤਾਰ ਮਾਂ ਗੁਜਰੀ ਦਾ ਲਾਲ ਆਇਆ ਹੈ।
ਵਾਹ।
ਅਵਤਾਰ ਇਹ ਗੁਜਰੀ ਮਾਂ ਦਾ ਲਾਲ ਆਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਕਿਵੇਂ ਇਕੁਐਲਿਟੀ ਦੇ ਵਿੱਚ ਕਿਵੇਂ ਮੁਹੱਬਤ ਕਰਨੀ ਹੈ, ਕਿਸ ਤਰ੍ਹਾਂ ਤੁਸੀਂ ਸਾਰਿਆਂ ਦੇ ਨਾਲ ਇਕੁਐਲਿਟੀ ਰੱਖਣੀ ਹੈ, ਇਹ ਇਹਨਾਂ ਤੋਂ ਸਿੱਖਣਾ ਚਾਹੀਦਾ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੋਂ। ਕਿਵੇਂ ਮੈਂ ਸੱਚ ਦੇ ਨਾਲ ਖੜਨ ਦੀ, ਮਤਲਬ ਸਾਨੂੰ ਮਹਾਰਾਜ ਸ਼ਕਤੀ ਬਖਸ਼ੇ ਵੀ ਜਿੱਥੇ ਸੱਚਾਈ, ਇਹ ਨਹੀਂ ਕਿ ਉਹ ਕੋਈ ਕਮਜ਼ੋਰ ਹੈ ਤਾਂ ਉਹ ਸੱਚ ਹੈ ਤਾਂ ਦੂਜੇ ਪਾਸੇ ਹੋ ਗਿਆ ਨਾ। ਜਿਵੇਂ ਉਹ ਕਹਿੰਦੇ ਨੇ, ਸਭੇ ਸਹਾਇਕ ਸਬਲ ਕੇ, ਕੋਊ ਨਾ ਨਿਬਲ ਸਹਾਇ, ਹੈ ਨਾ? ਪਵਨ ਜਗਾਵਤ ਆਗ ਕੋ, ਦੀਪਹਿ ਦੇਤ ਬੁਝਾਏ। ਉਹ ਨਹੀਂ, ਲੇਕਿਨ ਜਿੱਥੇ ਸੱਚ ਹੈ ਉਹਦੇ ਨਾਲ ਖੜਨਾ ਆਪਾਂ, ਹੈ ਨਾ? ਇਹ ਉਹੀ, ਮਤਲਬ ਕਿ ਉਹ ਇਹ ਨਹੀਂ ਕਿ ਜਿੱਥੇ ਜ਼ਿਆਦਾ ਜ਼ਿਆਦਾ ਤਗੜਾ ਬੰਦਾ ਖੜ ਗਿਆ।
ਬਿਲਕੁਲ, ਬਿਲਕੁਲ।
ਇਹ ਆਪਾਂ ਨੂੰ ਸਿੱਖਣਾ ਚਾਹੀਦਾ ਜੀਵਨ ਦੇ ਵਿੱਚ, ਕਿਸ ਤਰ੍ਹਾਂ ਸੱਚ ਦੇ ਨਾਲ, ਕਿਸ ਤਰ੍ਹਾਂ ਆਪਦੇ ਧਰਮ ਨੂੰ ਪਿਆਰ ਕਰਨਾ, ਧਰਮ ਨੂੰ ਕਿਸ ਤਰ੍ਹਾਂ ਪਿਆਰ ਕਰਨਾ, ਇਹ ਵੀ ਤੁਸੀਂ, ਇਹ ਸਾਰਾ ਕੁਝ ਮਹਾਰਾਜ ਸਿਖਾਏ। ਮੁਹੱਬਤ, ਸ਼ਾਂਤੀ, ਦੇਖੋ ਮੁਹੱਬਤ, ਗੁਰੂ ਨਾਲ ਪਿਆਰ, ਪ੍ਰਮਾਤਮਾ ਨਾਲ ਪਿਆਰ, ਇਹਨਾਂ ਨੇ ਇਹ ਹਰ ਇੱਕ ਚੀਜ਼ ਕਿੰਨਾ ਕੁਝ ਸਿਖਾਇਆ। ਤੇ ਤੁਹਾਨੂੰ ਦੱਸਿਆ ਸੰਤ ਸਿਪਾਹੀ, ਸਾਰਾ ਕੁਝ ਇਹਨਾਂ ਤੋਂ ਸਿੱਖ ਸਕਦੇ। ਆਪੇ ਗੁਰ ਚੇਲਾ, ਬੜੇ ਬੜੇ ਕਮਾਲ ਦੇ ਇਹਨਾਂ ਦੇ ਗੁਣਾਂ ਨਾਲ ਭਰਪੂਰ। ਜੈ ਜੈਕਾਰ ਹੈ ਮੇਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੇਰੀ ਜੈ ਜੈਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।